ਉਹ ਹਾਂ ਵੀ ਗੱਗੂ, ਤੂਰੀ ਨੂੰ ਨਹੀਂ ਜਾਣਦੀ ਤੂੰ, ਕੱਦੂ ਨੂੰ ਨਹੀਂ ਜਾਣਦੀ, ਵੱਡੀਏ ਮਜਾਜਣੇ ਤੂੰ ਗੱਗੂ ਨੂੰ ਨਹੀਂ ਜਾਣਦੀ। ਕੁੱਟ ਕੇ, ਕੁੱਟ ਕੇ। ਹੱਥ ਤਾਂ ਪਾ ਲੈ। ਵੇਲਾ ਹੁੰਦਾ 10:30 ਵਜੇ ਦਾ। ਅੱਜ ਦਾ ਬਲੌਗ ਵਾਹਵਾ ਲੇਟ ਸਟਾਰਟ ਕਰਿਆ ਕਿਉਂਕਿ ਦਾਸ ਅੱਜ ਲੇਟ ਉੱਠੇ 9:30 ਵਜੇ ਤੇ 13.5 ਘੰਟਿਆਂ ਦੀ ਨੀਂਦ ਪੂਰੀ ਕਰਕੇ ਉੱਠਿਆ ਨੌਜਵਾਨ। ਕੱਲ੍ਹ ਮੌਸਮ ਖਰਾਬ ਸੀ, ਸ਼ਾਮ ਨੂੰ ਕਣੀਆਂ ਮੀਂਹ ਵਾਲਾ ਮਾਹੌਲ ਹੋ ਰਿਹਾ ਸੀਗਾ, ਤਾਂ ਕੱਲ੍ਹ ਫਿਰ gym ਤੋਂ ਮੈਨੂੰ ਟਾਈਮ ਨਾਲ ਹੀ ਛੁੱਟੀ ਹੋ ਗਈ ਸੀ, ਸ਼ਾਮ ਨੂੰ ਕੋਈ ਆਇਆ ਨਹੀਂ ਤਾਂ ਆਪਦਾ 7:45 ਵਜੇ ਸੌਂ ਗਿਆ ਸੀ ਰਾਤ ਮੈਂ ਤੇ ਸਵੇਰੇ ਉੱਠਿਆ 9:30 ਵਜੇ। ਤੇ ਬਣਦੇ ਤਾਂ ਫਿਰ ਇੱਥੋਂ ਤੱਕ 3.75 ਘੰਟੇ ਆ ਤੇ 15 ਕੁ ਘੰਟੇ ਵਿੱਚ ਕੱਢ ਦਿਓ ਕੋਈ ਦੋ ਕੁ ਵਾਰੀ ਰਾਤ ਨੂੰ ਉੱਠਿਆ। ਅੱਜ ਤੜਕੇ ਪਾਣੀ ਦੀ ਵਾਰੀ ਸੀਗੀ ਕਿਉਂਕਿ ਤਾਂ ਫਿਰ ਫਿਕਰ ਜਿਹੇ 'ਚ ਸੀਗਾ, ਇੱਕ ਵਾਰੀ ਕੰਮ ਤਾਂ ਉੱਠ ਖੜਿਆ ਤੇ ਇੱਕ ਵਾਰੀ ਅਲਾਰਮ ਲਾਇਆ ਹੋਇਆ ਸੀਗਾ 3 ਵਜੇ ਦਾ ਤੇ ਅੱਧੀ ਵਾਰੀ ਗੁਆਂਢੀਆਂ ਨੂੰ ਲਵਾਈ ਸੀ, ਅੱਧੀ ਵਾਰੀ ਆਪਾਂ ਲਾਉਣੀ ਸੀ। ਡੇਢ ਪੌਣੇ ਕੁ ਦੋ, 2 ਕੁ ਕਿੱਲੇ ਲਾਉਣ ਵਾਲੇ ਸੀਗੇ ਤੇ ਉਹ ਵੀ ਲਗਭਗ ਗਿੱਲੇ ਵਰਗੇ ਸੀ, ਪਰ ਐਂ ਸੀ ਨਹਿਰ ਦੀ ਵਾਰੀ ਅੱਧੀ ਚੱਲ ਲਾ ਲੈਂਦੇ ਹਾਂ। ਮਨਪ੍ਰੀਤ ਕਹਿੰਦਾ ਲਾ ਲਾਂਗੇ ਅੱਧੀ ਵਾਰੀ ਸਵੇਰੇ, ਤੇ ਮੈਂ ਕਿਹਾ ਚੱਲ ਠੀਕ ਹੈ। 3 ਵਜੇ ਉੱਠਿਆ, ਫਿਰ ਮੀਂਹ ਪਈ ਵਾਹਵਾ ਲਿਆ ਹੋਇਆ ਸੀ ਉਦੋਂ, ਤੇ ਤਾਂ ਫਿਰ ਆਪਦਾ ਮਨਪ੍ਰੀਤ ਦਾ ਵੀ ਅਲਾਰਮ 3 ਵਜੇ ਬੋਲੀ ਜਾਂਦਾ ਸੀਗਾ, 5 ਕੁ ਵਜੇ ਪਾਣੀ ਵੱਢਣਾ ਸੀਗਾ ਆਪਾਂ। ਤੇ ਆਪਦਾ ਦੁਬਾਰੇ ਫਿਰ ਦੱਬ ਲਿਆ ਕੰਬਲ ਤੇ ਲਾਮ ਲੇਟ ਹੋ ਜਾ। ਮਨਪ੍ਰੀਤ ਨੂੰ ਮੈਂ ਸੌਂ ਜਾ ਆਰਾਮ ਨਾਲ, ਟੈਨਸ਼ਨ ਫਰੀ ਹੋ ਕੇ, ਮੀਂਹ ਆਈ ਜਾਂਦਾ ਗਾ। ਤਾਂ ਕਰਕੇ ਅੱਜ ਫਿਰ ਨੀਂਦ ਪੂਰੀ ਕਰਕੇ ਉੱਠੇ ਆ ਨੌਜਵਾਨ। ਤੇ ਪਿੱਛੇ ਨਿਆਈਆਂ ਦਾ ਖੂਬਸੂਰਤ ਮਾਹੌਲ ਤੇ ਛੱਤਾਂ ਗਿੱਲੀਆਂ ਹੋਈਆਂ ਦੱਸਦੀਆਂ ਕਿ ਮੀਂਹ ਚੰਗਾ ਸੀਗਾ। ਤੇ ਇੱਧਰ ਗੱਗੂ ਦਾ ਘਰ ਲਿਪਾਈ ਹੋ ਚੁੱਕਿਆ, ਬਾਹਰ ਉੱਥੇ ਬਰਾਂਡੇ 'ਚ ਉਹਨਾਂ ਨੇ ਲਾ ਰੱਖੀ ਆ ਡਿਊਟੀ ਖੁਰਲੀਆਂ ਬਣਾਉਣ ਤੇ। ਤੇ ਉੱਧਰ ਵੀ ਗੇੜਾ ਕੱਢ ਕੇ ਆਵਾਂਗੇ। ਆਪਣੇ ਕੋਲ ਰੋਜ਼ ਲਾਂਭਾ ਹੀ ਦਿੰਦੇ ਆਪਾਂ ਨੂੰ ਉਹ ਕਿ ਤੁਸੀਂ ਗੇੜਾ ਨਹੀਂ ਮਾਰਦੇ। ਭਾਈ ਮੈਂ ਲਾਜ਼ਮੀ ਆਊਂਗਾ ਤੇ ਸਮੇਂ ਦੀ ਕਮੀ ਹੋਣ ਕਰਕੇ ਫਿਰ ਇੱਧਰ ਉੱਧਰ ਐਂ ਟਾਈਮ ਲੰਘ ਜਾਂਦਾ। ਖੈਰ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਆਪਣੇ ਨਵੇਂ ਬਲੌਗ 'ਚ। ਅੱਜ 22 ਮਾਘ, 4 ਫਰਵਰੀ ਸਾਲ 2024 ਤੇ ਐਤਵਾਰ ਦਾ ਦਿਨ। ਤੇ ਇੱਕ ਡਿਊਟੀ ਕਈ ਦਿਨਾਂ ਦੀ ਮਾਤਾ ਨੇ ਲਾ ਰੱਖੀ ਆ, ਦੋ ਤਿੰਨ ਦਿਨ ਤਾਂ ਮੈਂ ਲੰਘਾਈ ਦਿੰਦਾ ਹੁੰਦਾ। ਉਹ ਡਿਊਟੀ ਪੂਰੀ ਕਰਦਾ ਕਰਦਾ ਕਿ ਆਟਾ ਪਿਹਾ ਕੇ ਲਿਆਉਣਾ ਗਾ। ਹੁਣ ਵੀ ਮੰਮੀ ਪੁੱਛੀ ਜਾਂਦੇ ਸੀ, ਕੋਈ ਨਾ ਪਿਹਾ ਲਿਆਉਣਾ। ਮੈਂ ਕਿਹਾ ਜੀ ਚੱਲ ਚੰਗਾ ਹੋਇਆ ਅੱਜ ਐਤਵਾਰ ਦਾ ਦਿਨ ਆ ਤੇ ਬਿਨਾਂ ਕੰਮ ਤੋਂ ਕੋਈ ਵੀ ਦਿਨ ਆਪਾਂ ਨੂੰ ਐਵੇਂ ਲੰਘ ਜਾਂਦਾ, ਗਿੱਜੜ ਜਿਹਾ ਸੋਹਣਾ ਨਹੀਂ ਲੱਗਦਾ ਫਿਰ ਕੰਮ ਕਾਰ। ਤੇ ਚਲੋ ਇੱਕ ਕੰਮ ਤਾਂ ਹੈਗਾ, ਆਪਾਂ ਆਟਾ ਪਿਹਾ ਕੇ ਲਿਆਉਣਾ ਗਾ। ਉਹ ਹਾਂ ਵੀ ਮੱਲ ਲੋਟ ਆ, ਆ ਗਿਆ ਗੋਰੀ ਓਏ। ਅੱਛਾ ਕਿ ਮੱਥੇ 'ਚ ਵੱਜੂ ਇਹ, ਇਹ ਭੰਨੇਗਾ ਨਾਲੇ ਸ਼ਾਬਾਸ਼ ਲਏਗਾ ਮਾਸੀ ਤੋਂ।
ਇਹ ਆ ਬਾਈ ਇਹ ਗੱਗੂ ਆਪਣਾ ਮਸਤ ਬੰਦਾ। ਤੇ ਇੱਕ ਸ਼ਾਨ ਬਾਈ ਦਾ ਦੁਬਾਰੇ ਵੀ ਕਮੈਂਟ ਆਇਆ ਪਿਆ ਸੀਗਾ ਕਿ ਬਾਈ ਇੱਕ ਜੱਫੀ ਗੱਗੂ ਨਾਲ ਜ਼ਰੂਰ ਪਾਵਾਂਗੇ ਤੇ ਜਦੋਂ ਵੀ ਇੱਧਰ ਆਪਾਂ ਹੁਣ ਜਾਵਾਂਗੇ। ਤੇ ਬਾਕੀ ਬਾਈ ਧੰਨਵਾਦ ਸਾਰਿਆਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਗਾਲ ਗੱਪੇ ਤੋਂ ਰਹਿਤ ਤੁਹਾਨੂੰ ਸਾਰੀ ਗੱਲਬਾਤ ਦਿਖਾਉਂਦੇ ਰਹਿਣੇ ਹੈਗੇ। ਤੇ ਫਿਲਹਾਲ ਲਾਈਕ ਕਰ ਦਿਓ ਪਹਿਲੀਆਂ 'ਚ, ਵਧੀਆ ਲੱਗੂ ਮਾਹੌਲ ਤੁਹਾਨੂੰ। ਤੇ ਔਰ ਕੀ ਕਹਿੰਦਾ ਸੀ ਮੈਂ, subscribe ਕਰ ਲਿਓ ਨਵੇਂ ਆਏ ਤਾਂ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ ਤੇ share ਲਾਜ਼ਮੀ ਕਰ ਦਿਆ ਕਰੋ ਵੀਰ ਬਣ ਕੇ। ਸਾਫ਼ ਸੁਥਰੀ ਗੱਲਬਾਤ ਹੁੰਦੀ ਆ, ਇਸ ਕਰਕੇ ਤੁਹਾਨੂੰ ਪਹਿਲੀਆਂ 'ਚ ਗਰੰਟੀ ਨਾਲ ਕਹਿ ਦਿਆ ਕਰਦੇ ਆਂਗੇ। ਤੇ ਮੌਸਮ ਹਲੇ ਵੀ ਝੜ ਜੇ ਵਾਲੀ ਆ। ਪਹਿਲਾਂ ਮਾਤਾ ਇੱਕ ਵਾਰੀ ਆਖੀ ਜਾਂਦੇ ਸੀ ਜਦੋਂ ਮੈਂ ਰਜਾਈ ਚੋਂ ਮੂੰਹ ਜਿਹਾ ਕੱਢਿਆ ਸੀਗਾ 9:30 ਵਜੇ, ਇਹ ਕਹਿੰਦੇ ਬਈ ਸੂਰਜ ਥੋੜ੍ਹੀ ਜਿਹੀ ਦਿਖਾਈ ਦੇਈ ਜਾਂਦਾ ਗਾ, ਤੇ ਫਿਰ ਪਤਾ ਨਹੀਂ ਕਿੱਧਰ ਫਿਰ ਗਾਇਬ ਹੋ ਗਏ ਭਾਈ ਸਾਹਿਬ ਸੂਰਜ ਸਿੰਘ ਹੋਰੇ। ਤੇ ਸਾਹਮਣੇ ਆਪਣਾ ਰੋਡ ਆ, ਰੋਡ ਦੇ ਉੱਤੇ ਆਪਣਾ ਘਰ ਆ। ਤੇ ਫਿਲਹਾਲ ਆਪਦੀ ਅਗਲੀ ਕਾਰਵਾਈ ਸ਼ੁਰੂ ਕਰਦੇ ਆਂ। ਤੇ ਮੰਮੀ ਹੋਰੇ ਥੱਲੇ। ਸਤਿ ਸ੍ਰੀ ਅਕਾਲ ਮਾਈ। ਵਧੀਆ ਵਧੀਆ, ਠੀਕ ਠਾਕ। ਹਾਂ ਠੀਕ ਆ। ਤੇ ਉੱਠਦੇ ਸਾਰ ਮੰਮੀ ਕਹਿੰਦੇ ਭਾਈ ਕਿਵੇਂ ਆ ਤੇਰੇ ਸਰੀਰ ਦਾ ਮਾਹੌਲ? ਮੈਂ ਕਿਹਾ ਠੀਕ ਆ। ਕੱਲ੍ਹ ਮੈਂ ਜ਼ੁਕਾਮ ਵਾਲੀਆਂ ਗੋਲੀਆਂ ਜਿਹੀਆਂ ਲੈ ਬੈਠਾ, ਉਹਨੇ ਮੈਨੂੰ ਊਂ ਗੁੰਗਲਾ ਜਿਹਾ ਕਰੀ ਰੱਖਿਆ ਤੇ ਰਾਤ ਬਸ ਪੈਣ ਦੀ ਦੇਰ ਹੀ ਸੀ ਉਹਦੀ, ਤਾਂ ਹੀ ਨੀਂਦ ਆ ਗਈ, ਤਾਂ ਹੀ ਇੰਨਾ ਲੰਮਾ ਸਮਾਂ ਆਰਾਮ ਨਾਲ ਸੌਂ ਗਿਆ। ਵੈਸੇ ਮੈਂ ਰੋਜ਼ ਜਲਦੀ ਉੱਠਦਾ, ਨੀਂਦ ਪੂਰੀ ਨਹੀਂ ਹੁੰਦੀ, ਘੱਟ ਸੌਂਦੇ ਹਾਂ, ਤਾਂ ਕਰਕੇ ਫਿਰ ਜਿੱਦੇ ਮੈਨੂੰ ਸਮਾਂ ਮਿਲਦਾ ਗਾ ਵੀ ਵਾਰੀ ਨਾ ਹੋਵੇ ਜਿੱਦਣ, ਉੱਦਣ ਫਿਰ ਮੈਂ ਸੌਂ ਲੈਂਦਾ ਹੁੰਦਾ ਦਿਨ ਚੜ੍ਹੇ ਤੱਕ, ਉੱਦਣ ਮੈਨੂੰ ਉਠਾਉਂਦੇ ਵੀ ਨਹੀਂ। ਤੇ ਬਾਕੀ ਦਿਨ ਸਵੇਰੇ ਉੱਠ ਕੇ ਫਿਰ gym ਦੀ ਡਿਊਟੀ 'ਤੇ ਜਾਣਾ ਹੁੰਦਾ ਗਾ, gym ਖੋਲ੍ਹਣੀ ਹੁੰਦੀ ਹੈਗੀ, ਤੇ ਤਾਂਹੀਓ ਬਸ ਕਦੇ ਕਦੇ ਮੌਕਾ ਮਿਲਦਾ ਜ਼ਿਆਦਾ ਸੌਣ ਦਾ। ਤੇ ਚਲੋ ਅਗਲੀ ਕਾਰਵਾਈ ਆਪਾਂ ਕਰਦੇ ਹਾਂ ਸ਼ੁਰੂ। ਟੈਂ ਟੈਂ ਟੈਂ, ਮੇਰੀ ਅੱਛੀ ਭਤੀਜੀ, ਪਿਆਰੀ ਭਤੀਜੀ, ਬਾਹਲੇ ਦਿਨਾਂ ਬਾਅਦ ਆਈ ਆ ਬਲੌਗ ਤੇ। ਬੇਟੇ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਠੀਕ ਹੋ? ਤਾਜ ਭੋਲੂ ਤਾਂ ਮਨਪ੍ਰੀਤ ਕੋਲੇ ਵੜ ਕੇ ਬਹਿ ਗਿਆ, ਮਨਪ੍ਰੀਤ ਕੋਲੇ ਅੰਦਰ।
ਬੇਟਾ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਤੁਹਾਡੇ।
ਬਾਤ ਨਹੀਂ ਪਾਉਂਦੀ ਦੇਖੀ ਕਿਤੇ ਬੇਬੇ।
ਹਾਂ, ਸਾਰੇ ਹੋਰ ਵੀ ਲਾਂਭੇ ਦਿੰਦੇ ਹੁੰਦੇ ਆ, ਕਹਿੰਦੇ ਤੁਸੀਂ ਭਾਈ ਬਾਤ ਪਾਉਣੋਂ ਹਟ ਗਏ। ਕਿਵੇਂ ਕਰੀਏ ਸਹਿਜ, ਪਾਇਆ ਕਰੀਏ ਕਿ ਨਾ ਬਾਤ?
ਪਾਉਣੋਂ ਹਟ ਗਈ।
ਪਾਇਆ ਕਰੀਏ? ਤੂੰ ਪਾ ਦੇ ਅੱਜ ਬਾਤ ਕੋਈ।
ਅੱਜ ਤੂੰ ਹੀ ਪਾ ਦੇ।
ਅੱਛੀ ਭਤੀਜੀਏ।
ਹੋ ਗਈ, ਆ ਗਈ।
ਚਲੋ ਭਾਈ, ਅੱਜ ਸਹਿਜ ਨੇ ਬਾਤ ਪਾਤੀ। ਤੇ ਬਹੁਤੇ ਵੀਰ ਮੰਮੀ ਕਹਿੰਦੇ ਹੁੰਦੇ ਆਗੇ ਬਾਤ ਭਾਈ ਪਾ ਦਿਆ ਕਰੋ, ਕੋਈ ਨਾ ਭਾਈ ਲਾਜ਼ਮੀ ਪਾ ਦਿਆ ਕਰਾਂਗੇ ਬਾਤ, ਦੁਬਾਰੇ ਸਿਲਸਿਲਾ
ਪਾਇਆ ਕਰਾਂਗੇ ਸਹਿਜ, ਹੁਣ ਤੂੰ ਪਾਇਆ ਕਰ ਰੋਜ਼ ਬਾਤ।
ਜਾਰੀ ਕਰ ਲਾਂਗੇ ਦੁਬਾਰੇ, ਕੋਈ ਨਾ।
ਬੇਬੇ ਬੋਲ ਮਾਰੀ ਜਾਂਦੀ, ਚੰਗਾ ਮੈਂ।
ਕੀ ਕਹਿੰਦਾ ਸੀ ਪੁੱਤਰ? ਮੈਨੂੰ ਆਵਾਜ਼ ਮਾਰੀ ਜਾਂਦਾ ਸੀ ਤੂੰ। ਠੀਕ ਆ ਮੰਮੀ?
ਉਰੇ ਆ ਜਾ।
ਕੀ ਕਰਨਾ? ਚਲੋ।
ਆਹ ਹੈ ਮੋਟੇ ਦਾ ਨਾਮ, ਆਹ ਆਏ ਰਾਕੀ ਦਾ ਨਾਂ, ਆਏ ਲਾਡੂ ਦਾ ਨਾਂ, ਆਏ ਗੱਗੂ, ਆ ਗੱਗੂ ਕੇ ਵਾਲੀ ਕੁੱਤੀ ਦਾ ਕੁੱਤੂਰਿਆਂ ਦਾ ਨਾਂ ਖੰਡੀ ਮੰਡੀ, ਲਾਡੂ ਖੰਡੀ ਮੰਡੀ ਹੈ। ਅੱਗੇ ਅੱਗੇ ਤੁਸੀਂ ਲਿਖ ਦੋਗੇ ਨਾ ਕਿਹੜੇ ਕਿਹੜੇ?
ਕਿਹਦਾ ਲਿਖਣਾ ਅੱਗੇ ਨਾਂ, ਕਿਹਦਾ ਲਿਖਣਾ?
ਅੱਗੇ ਕਿਸੇ ਦਾ ਵੀ ਨਹੀਂ।
ਕਿਸੇ ਦਾ ਵੀ ਲਿਖ ਦੇ।
ਕੋਈ ਵੀ ਨਾਂ ਲਿਖ ਦੋ।
ਅੱਛਾ, ਇਹ ਥੱਲੜੇ ਨਾਂ ਕਿਹਨਾਂ ਦੇ ਨੇ? ਚੂਚਿਆਂ ਦੇ ਆ?
ਨਾ।
ਹੋਰ?
ਕੁੱਤੇ ਦੇ।
ਲੈ ਮੇਰੀ ਅੱਛੀ ਭਤੀਜੀ ਨਾਂ ਲਿਖੀ ਜਾਂਦੀ ਹੈ। ਲੈ ਦੱਸ ਫਿਰ ਕਿਹਦਾ ਨਾਂ ਲਿਖਣਾ ਹੁਣ?
ਕਿਸੇ ਦਾ ਵੀ ਲਿਖੋ।
ਨਾਂ ਲਿਖਣਾ ਕੀ ਆ?
ਕੋਈ ਵੀ।
ਕੋਈ ਵੀ?
ਕੋਈ ਵੀ ਨਾ।
ਟੋਮੀ ਲਿਖਦਾ, ਟੋਮੀ। ਠੀਕ ਹੈ ਜੀ।
ਇੱਕ ਲਿਖਦੀ ਰਾਕੀ ਖੰਡੀ ਮੰਡੀ।
ਰੌਕੀ?
ਖੰਡੀ ਮੰਡੀ।
ਹਾਂ, ਰੌਕੀ ਖੰਡੀ ਮੰਡੀ।
ਹਾਂ।
ਠੀਕ ਹੈ ਜੀ। ਇਹਦਾ ਖੰਡੀ ਪੂਰੀ ਆਇਆ ਆਪਣਾ ਮੰਡੀ, ਚੱਲ ਐਂ ਸਮਝ ਲਿਆ ਮੰਡੀ ਲਿਖਿਆ ਹੋਇਆ ਛੋਟਾ ਜਿਹਾ ਕਰਕੇ। ਠੀਕ ਹੈ, ਬਸ।
ਨਾ, ਬਸ ਕੁਛ ਨਹੀਂ।
ਹੋਰ ਲੈ ਬਣਾ ਇਹਦੀ ਇੱਥੇ ਖੜੇ ਦੀ ਵੀਡੀਓ। ਦੜਾਮ ਵੱਜੇਗਾ ਥੱਲੇ, ਦੜਾਮ ਕਿਵੇਂ?
ਲੈ ਦੂਜਾ ਪਾਸਾ ਕਰ।
ਉਹ ਡੱਬੂ ਆ ਗਿਆ, ਗੱਗੂ ਕਾ ਡੱਬੂ, ਡੱਬੂ।
ਕੀ ਹੋ ਗਿਆ? ਚੰਗਾ ਲੈ ਜੂ ਆਪਣੀ ਛੱਡ ਕਰ 100 ਰੁਪਏ ਦੀ ਹੈ।
ਵੀਡੀਓ।
ਐ ਬਣਾ ਦਿੰਦਾ ਚੰਗਾ। ਲੈ ਦੇਖਣ ਵਾਲੇ ਨੂੰ ਬੁਲਾਓ ਫਿਰ। ਸਤਿ ਸ੍ਰੀ ਅਕਾਲ ਬੇਟੇ।
ਸਤਿ ਸ਼੍ਰੀ ਅਕਾਲ ਜੀ।
ਬਸ ਹੋਰ?
ਲਾਈਕ ਵੀ ਕਰਿਓ, share ਵੀ ਕਰਿਓ।
ਬਸ ਸਾਇ ਡੱਬੂ ਆ ਗਿਆ।
ਕਮੈਂਟ ਵੀ ਕਰਿਓ, ਕਮੈਂਟ ਵੀ ਕਰਿਓ।
ਕਮੈਂਟ ਵੀ ਕਰਿਓ ਭਾਈ, ਤਾਜ ਨੇ ਆਖਿਆ ਲਾਜ਼ਮੀ ਕਰਿਓ ਕਮੈਂਟ।
ਪੁੱਠਾ ਮੂੰਹ ਕਰੀ ਬੈਠਾ।
ਲੈ ਜੀ ਮਾਂ ਪੌਣੇ ਪਊ ਪੀਣਾ ਤਾਂ।
ਆ ਜਾ ਪਾਈਏ ਵੇ, 3 ਦਿਨ ਹੋ ਗਏ ਟਾਲ, 3 ਦਿਨ ਹੋ ਗਏ ਟਾਲਾ ਵੱਟਦਿਆਂ ਨੂੰ, 3 ਦਿਨ ਹੋ ਗਏ ਟਾਲਾ ਵੱਟਦਿਆਂ ਨੂੰ।
ਬੈਰੀ ਤਾਂ ਭਾਈ ਮਾਰੇ ਤੋਂ ਮਰੂਗਾ, ਐਂ ਕਹਿੰਦੇ ਨਾ ਮੰਮੀ। ਹੈਂ? ਹੋਰ ਕੀ ਮਾਂ,
ਅੱਜ ਤਾਂ ਵੱਟਣਾ ਹੀ ਪਊਗਾ।
ਅੱਜ ਫਿਰ ਕੱਲ ਨੂੰ ਹਰਾ ਵੀ ਲਿਆਉਣਾ। ਕੱਲ ਤੇ ਛੱਡਿਆ ਭਾਈ ਕੰਮ, ਅੱਜ ਲੋਟ ਨਹੀਂ ਆਉਂਦਾ।
ਹੋਰ
ਨਾਲ ਜਿਵੇਂ ਪਹਿਲਾਂ ਕਿਹਾ, ਅੱਜ ਬਸ ਇੱਕ ਵੀ ਕੰਮ ਆ ਇਕਲੌਤਾ ਇਹ ਹਰੇ ਚਾਰੇ ਦਾ, ਚੱਲ ਰੋਜ਼ ਚੱਲਦਾ ਹੀ ਰਹਿੰਦਾ। ਹਾਂ, ਸੰਨੀ ਸੁੰਨੀ ਰਲਾਉਣ ਦਾ।
ਉਹਦਾ ਹੀ ਲੋਟ ਆਉਂਦੀ ਨਾ ਚੀਜ਼ ਚੀਜ਼ ਆ।
ਕਿਹੜੀ ਸੀੜੇ ਨਾਲ ਬੰਨਾਂਗੇ? ਇੱਥੇ ਪਿਆ ਫੱਟੇ ਦੇ, ਪਤਲਾ ਥੋੜਾ ਜਿਹਾ ਸੀੜਾ ਉਹ। ਸਾਈ ਕੀ ਕਰਦਾ ਉਰੇ ਆ ਬੇਟੇ?
ਸੋਚਦਾ ਹਾਂ ਤਾਂ ਹੁੰਦੀ ਹੈਰਾਨੀ, ਵਕਤ ਵੀ ਕਰ ਗਿਆ। ਹੈਲੋ। ਰੇਹੜੀ ਪਿੱਛੇ ਕੰਮ ਅੜ ਗਿਆ ਥੋੜ੍ਹਾ ਜਿਹਾ ਤੇ ਗਵਾਂਢੀਆਂ ਦੀ ਰੇਹੜੀ ਆਪਾਂ ਲੈਣ ਆਏ ਸੀ ਲਾਡੀ ਕੇ, ਤੇ ਆਪਣੀ ਰੇਹੜੀ ਉੱਧਰ ਗੱਗੂ ਨੇ ਸੀਮੈਂਟ ਭਰ ਰੱਖਿਆ ਸੀਗਾ। ਇਹ ਰੇਹੜੀਆਂ ਖੈਰ ਸਾਨੂੰ ਭਾਈ ਚੰਗਾ ਕੰਮ ਦਿੰਦੀਆਂ ਨੇ, ਹਰਾ ਚਾਰਾ ਲਿਆਉਣ ਨੂੰ, ਛੋਟਾ ਮੋਟਾ ਕੰਮ ਕਰਨ ਨੂੰ। ਤੇ ਮੈਂ ਕਿਹਾ ਦਾਸ ਪੈਦਲੋਂ ਪੈਦਲੀ ਜਾ ਕੇ ਹੀ ਲੈ ਆਉਣਗੇ। ਤਾਂ ਇੱਥੋਂ ਥੋੜ੍ਹਾ ਚੜ੍ਹਾਈ ਚ ਖਿੱਚ ਤੂੰ ਹੋਊ, ਇੱਥੇ ਆਪਦਾ ਕੈਮਰਾ ਬੰਦ ਕਰ ਲਾਂਗੇ, ਕੈਮਰਾ ਬੰਦ ਕਰ ਲਾਂਗੇ। ਚੱਲ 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 ਚੱਲ। ਚੜ੍ਹ ਗਿਆ ਵੀ, ਚੜ੍ਹ ਗਿਆ। ਯੈਸ, ਹੁਣ ਨਹੀਂ ਦਵਾਲਾ, ਹੁਣ ਨਹੀਂ ਦਵਾਲਾ। ਵਾਹਿਗੁਰੂ। ਆਪਾਂ ਇਹੋ ਜਿਹੇ ਮੌਕੇ ਆਇਆ ਕਰਦੇ ਹਾਂ ਸੱਜਣਾ, ਜਦੋਂ ਐਂ ਲੱਗੇ ਵੀ ਕੋਈ ਨਹੀਂ ਹੋਣਾ, ਜਦੋਂ ਸਾਰਿਆਂ ਤੋਂ ਸੁਨੇਹਾ। ਲਾਈਟ ਤਾਂ ਮੈਂ ਦੇਖ ਲਈ ਤੁਰਨ ਵੇਲੇ, ਮੈਂ ਕਿਹਾ ਲਾਈਟ ਗੋ ਵੈਂਟ ਗੋਨ ਹੋ ਗਈ। ਤੇ ਅੱਜ ਮੈਂ ਕਿਹਾ ਮੀਂਹ ਵਾਲਾ ਮੌਸਮ ਆ, ਚੱਕੀ ਤੇ ਕੋਈ ਨਹੀਂ ਹੋਣਾ। ਚੱਲ ਸੱਜਣਾ, ਕੀ ਹਾਲ ਆ? ਪੂਰਾ ਘੈਂਟ ਆ? ਭਾਈ ਕੁਲਦੀਪ ਸਿੰਘ ਤੇ ਭਾਈ ਸਾਹਿਬ ਸ਼੍ਰੀ ਦਰਸ਼ਨ ਸਿੰਘ ਜੀ ਹੋਰੇ ਆਪ ਦਰਸ਼ਨ ਦਿੰਦੇ ਹੋਏ ਖੁਦ ਆਪ। ਹੈਂ? ਲਾ ਦਈਏ, ਕਣੀਆਂ ਨਾ ਆ ਜਾਣ।
ਤੇ ਜਾਂਦੇ
ਜਾਂਦੇ ਹੋਏ ਰੱਬ ਰਾਖਾ, ਬੱਲੀ ਦੂਹਰੀ ਕਰਕੇ ਦੇ ਲਾਂਗੇ, ਹਜੇ ਤਾਂ ਮਖਾਂ ਹੈ ਨਹੀਂ ਮਾਹੌਲ ਜਿਹਾ ਕਣੀਆਂ ਵਾਲਾ ਤਾਂ।
ਤੇ ਲੈ ਕੇ ਰੱਬ ਦਾ ਨਾਂ ਧਰਨੇ ਤੇ ਬੈਠ ਕੇ ਇਹਨਾਂ ਦੀ ਚੱਕੀ ਤੇ ਆ ਕੇ ਤੇ ਬਈ ਲਾਈਟ ਵਾਲਿਆਂ ਨੇ ਵੀ ਉਹਦੀ ਸੁਣ ਲਈ ਤੇ ਲਾਈਟ ਆ ਗਈ। ਤੇ ਚੱਕੀ ਕਾਹਦੀ ਆ ਇਹ? ਤਾਂ ਭਾਈ ਫੀਡ ਫੈਕਟਰੀ ਆ, ਚੱਕੀ ਤਾਂ ਕਹਿਣ ਦੀ ਹੁੰਦੀ ਹੈਗੀ। ਤੇ ਨੌਜਵਾਨ ਭਾਈ ਓਨਰ ਸੋਨੀ, ਕੀ ਹਾਲ ਆ ਮਿੱਤਰਾ?
ਵਧੀਆ।
ਲੋਟ ਆ ਪੂਰਾ?
ਵਧੀਆ ਵਧੀਆ।
ਖਾਸ ਖਬਰ ਇੱਕ ਨਜ਼ਰ।
ਕੱਲ ਨੂੰ ਕੀ ਕਰਦਾ?
ਕੱਲ ਨੂੰ ਕੀ ਕਰਦਾ ਉਹ ਤੈਨੂੰ ਪਰਦੇ 'ਚ ਦੱਸੂਗਾ।
ਮੈਂ ਤੈਨੂੰ ਦਿਖਾ ਲਿਆਵਾਂਗੇ ਕੱਲ ਨੂੰ ਕੁਛ।
ਜਾਣਾ ਲੁਧਿਆਣੇ ਜਾਇਆ ਓਏ?
ਲੁਧਿਆਣੇ ਨਹੀਂ, ਲੁਧਿਆਣੇ ਤਾਂ ਜਾਇਆ ਏ।
ਹਾਂ, ਯਾਹ ਕਬੂਤਰ ਪਾਲ ਰੱਖੇ ਹੈਗੇ ਹੈਂ।
ਹੁਣ ਤਾਂ ਅਸੀਂ ਗਏ ਜਗਰਾਉਂ। ਜਗਰਾਉਂ ਜਾਣਾ? ਜਗਰਾਉਂ ਜਾਣਾ?
ਜਗਰਾਉਂ ਨਹੀਂ, ਟੇਢਾ ਰਸਤਾ ਯਾਰ ਇੱਧਰ ਥੋੜਾ ਜਿਹਾ। ਹਾਂ, ਮੇਲਾ
ਨਾ, ਮੇਲਾ ਹੈ ਪੀਡੀਐਫ ਦਾ।
ਕੀ ਕੁਛ ਹੋਊਗਾ ਉਸ ਮੇਲੇ 'ਚ?
ਮੇਲੇ 'ਚ ਤੇਰੇ ਸੰਦ ਸਮਾਨ ਸਾਰੇ ਤੇ ਪਸ਼ੂਆਂ ਦਾ ਮੇਲਾ ਹੈ ਵੀ ਦੁੱਧ ਵੱਧ ਕਿਹੜੀਆਂ ਦਿੰਦੀਆਂ ਤੇ ਨਸਲ ਦੇ ਹਿਸਾਬ ਨਾਲ ਜੋ।
ਠੀਕ ਆ ਸੱਜਣਾ, ਚੱਲ ਵੇਖਦੇ ਆ, ਬਣਾਉਂਦੇ ਆ ਰਾਏ। ਤੇ ਇਸ ਨੌਜਵਾਨ ਕੋਲੇ ਖਲ ਵੜੇਵੇਂ ਮੱਕੀ ਤੋਂ ਲੈ ਕੇ ਤੇ ਆਪਣੀ ਫੀਡ ਵਗੈਰਾ ਸਿਸਟਮ ਤਿਆਰ ਕਰਨ ਵਾਲਾ ਸਾਰਾ ਸਿਸਟਮ ਆ। ਦੰਦੀਵਾਲ ਕੈਟਲ ਫੀਡ ਫੈਕਟਰੀ, ਪਿੰਡ ਸੂਰਤੀਆ ਦਾਸਾਂ ਦਾ, ਜ਼ਿਲ੍ਹਾ ਸਰਸਾ। ਤੇ ਵਧੀਆ ਸੋਹਣਾ ਲੰਮਾ ਚੌੜਾ ਕੰਮ ਹੈਗਾ। ਤੇ ਕੰਮ ਅੱਜ ਥੋੜਾ ਜਿਹਾ ਮੱਠਾ ਗਾ ਨਾ ਮੀਂਹ ਪੈਣ ਕਰਕੇ, ਤੇ ਲਾਈਟ ਦੀ ਭੱਜਾ ਭਜਾਈ ਹੋਈ ਜਾਂਦੀ ਆ। ਇਹ ਕਹਿੰਦੇ, ਮੈਂ ਕਿਹਾ ਕੋਈ ਨਾ ਲਾਉਣੇ ਆ ਧਰਨਾ ਤੇ ਕਰਦੇ ਆ ਹਾਂ ਰੱਬ ਨੂੰ ਬੇਨਤੀ। ਤਾਂ ਫਿਰ ਰੱਬ ਨੇ ਸੁਣ ਲਈ ਤੇ ਲਾਈਟ ਵੀ ਉਹਦੀ ਆ ਗਈ। ਤੇ ਫਿਲਹਾਲ ਬਸ ਜਦੋਂ ਲਾਈਟ ਹੁੰਦੀ ਆ ਉਹ ਤਾਂ ਆਉਣ ਜਾਣ ਹੀ ਹੁੰਦਾਗਾ। ਲੋਟ ਆ, ਡਾਂਸ ਕਰ ਲਾ ਮਾੜਾ ਜਿਹਾ। ਤੇ ਕਹਿ ਰਹੇ ਮਿੱਤਰ ਚੰਗੇ ਆ ਸਾਰੇ, ਹਸਮੁਖ ਬੰਦੇ ਆ ਤੇ ਜੀ ਲੱਗ ਜਾਂਦਾ ਇਹਨਾਂ ਕੋਲੇ ਆ ਕੇ। ਤੇ ਸਾਰੇ ਆਪਣੇ ਕੋਲੇ gym ਆਇਆ ਕਰਦੇ ਹੁੰਦੇ ਸੀਗੇ ਤੇ ਹੁਣ ਛੁੱਟੀਆਂ ਤੇ ਹੈਗੇ ਤੇ ਹੁਣ gym ਲਾ ਕੇ ਸਰੀਰ ਵੱਧ ਬਣ ਗਿਆ, ਕਹਿੰਦੇ ਅਸੀਂ ਰੈਸਟ ਤੇ ਆਂਗੇ। ਲੋਟ ਆ ਮਿੱਤਰਾ, ਲੋਟ ਆ। ਹਾਂ, ਇੱਧਰ ਲੇਟੀ ਵਾਲਾ ਸਿਸਟਮ ਹੁੰਦਾ, ਸਾਹਮਣੇ ਆਪਦਾ ਉਹ ਕਰ ਲੈਂਦੇ ਆ ਦਾਣੇ ਦਾ ਤੇ ਸਾਹਮਣੇ ਆ ਫੀਡ ਵਾਲਾ ਮਿਕਸਚਰ ਜਾ, ਠੀਕ ਹੈ। ਤੇ ਇੱਧਰ ਦੋ ਚੱਕੀਆਂ ਸਪੈਸ਼ਲ ਆਟੇ ਵਾਸਤੇ। ਹਾਂ ਸੱਜਣਾ, ਚਲਾ ਦੇ ਲਾਈਟ, ਇਸ ਤੋਂ ਪਹਿਲਾਂ ਦੁਬਾਰੇ ਵਗ ਜੇ, ਰੇਸ ਵੱਧ ਕਰਦੀ ਮਾੜੀ ਜਿਹੀ।
ਮਾਰ ਸਾਲਾ ਗੱਟਾ ਇੱਕ ਆਪਣੇ ਕੋਲੇ ਦੋ ਗੱਟਾ ਤੇ ਮਸ਼ੀਨ ਚੱਲਦੀ ਆ।
ਤੂੰ ਚਲਾ ਦੇ ਯਾਰ, ਦੇ ਗੱਟਾ ਇੱਕ ਹੈਗਾ, ਮੈਂ ਤੋਲਿਆ ਹੋਇਆ ਇਹ ਚੱਕ ਯਾਰ, ਪਾ ਯਾਰ।
ਉਹ ਕਿੰਨੇ ਗੱਟੇ ਪਏ ਉਧਰ?
ਹੈਂ,
ਉਹ ਨਹੀਂ ਚਲਾ ਵੱਡੇ ਭਾਈ, ਨਹੀਂ ਚਲਾ ਸਕਦੇ।
ਮੈਂ ਦੇਖ ਲੈ ਰਿਕਾਰਡ ਹੋਈ ਜਾਂਦਾ, ਮੈਂ ਕੱਟਣਾ ਵੀ ਨਹੀਂ ਇਹ। ਕੱਲ ਨੂੰ ਦੇਖ ਲਈ ਫੋਨ ਵਿਹਲਾ ਹੋ ਕੇ। ਖੜਾ ਹੋ, ਖੜਾ ਖੜਾ ਖੜਾ।
ਓਏ ਫੋਨ, ਓਏ ਗੱਲ ਤਾਂ ਸੁਣ ਲੈ ਇੱਕ ਮਿੰਟ, ਮੇਰੀ ਤਾਂ ਗੱਲ ਸੁਣ ਲੈ। ਵੀਡੀਓ ਨਹੀਂ ਚੱਲਦੀ ਆ ਨਾ, ਨਹੀਂ ਮੈਂ ਚਲਾ ਦਿੰਦਾ।
ਹਾਂ ਉਹ ਯਾਰ ਇਹਦਾ ਚ ਕੀ ਆ, ਉਹ ਇਹ ਤਾਂ ਉਹੀ ਹੈ, ਉਹ ਅੱਡ ਉਹ ਸਿਸਟਮ।
ਉਹ ਇਹਦਾ ਕਿੜਕੀ ਹੈ ਬਈ, ਕਿੜਕੀ ਹੈ।
ਚਲਾ ਦੇ ਕੋਈ ਨਾ, ਚਲਾ ਦੇ, ਫੇਰ ਦੇਖ ਲਈ ਫੋਨ ਯਾਰ।
ਚੱਲ ਮੈਂ ਵੀ ਬਣਾ ਦਿੰਦਾ, ਲੈ ਬਸ।
ਤੇ ਆ ਸਪੈਸ਼ਲ ਇੱਧਰ ਆਟੇ ਵਾਲਾ ਕੰਮ ਆ, ਤਾਂ ਕਰਕੇ ਇੱਥੇ ਇਹਨਾਂ ਕੋਲੇ ਆਉਣ ਜਾਣ ਹੀ ਹੁੰਦਾਗਾ। ਹਾਂ, ਚਾਰ ਪੰਜ ਚੱਕੀਆਂ ਇੱਕ ਟਾਈਮ ਜਦੋਂ ਚੱਲਦੀਆਂ, ਫਿਰ ਚਾਰ ਪੰਜ ਗੱਟਿਆਂ ਨੂੰ ਕੀ ਲਈ ਬੈਠੇ ਹੈਗੇ।
ਤੇ ਕੋਈ ਫੀਡ ਫੂਡ ਦਾ ਰੇਟ ਸੱਜਣਾ? ਹੈਲੋ ਹੈਲੋ ਹੈਲੋ, ਗਾਂ ਵਾਸਤੇ ਫੀਡ, ਮੱਝ ਵਾਸਤੇ ਫੀਡ, ਕੋਈ ਰੇਟ?
ਰੇਟ ਜਿਵੇਂ ਗਾਈਆਂ 30 ਕਿਲੋ ਵਾਲੀਆਂ।
ਹਾਂ
ਅੱਛਾ, ਵਧੀਆ ਵੀ 3200 ਤੋਂ ਸ਼ੁਰੂ ਹੈ
ਹਾਂ, ਕਮਾਟਲ ਠੀਕ ਆ।
ਕੁਆਟਰ।
ਤੇ ਮੱਝਾਂ ਵਾਸਤੇ
ਮੱਝਾਂ ਵਾਸਤੇ ਐਵਰੇਜ ਵੀ 3000 ਪੈ ਜਾਂਦੀ ਹੈ, 3000 3100
3000 ਰੁਪਏ ਕਮਾਟਲ, ਮਤਲਬ ਤੁਸੀਂ ਆਪ ਤਿਆਰ ਕਰਕੇ ਦਿੰਦੇ ਹੋ ਸਾਰੀ ਫੀਡ। ਤੇ ਬਾਕੀ ਬੰਦਾ ਭਾਈ ਆਪਦੀ ਚੋਇਸ ਅਨੁਸਾਰ ਬਾਕੀ ਸਾਰਾ ਸਿਸਟਮ ਉਹ ਪਵਾ ਸਕਦਾ, ਤੇ ਵੀ ਕੀ ਕੁਛ ਬਾਅਦ ਘਾਟਾ ਪਵਾਉਣੀ ਆ।
ਆਪ।
ਹਾਂ, ਤੇ ਮੱਝਾਂ ਵਾਲੀ ਫੀਡ ਤੇ ਗਾਵਾਂ ਵਾਲੀ ਫੀਡ 'ਚ ਕੀ ਫਰਕ ਹੁੰਦਾ?
ਫਰਕ ਤਾਂ ਪ੍ਰੋਟੀਨ ਦਾ ਤੇ ਫੈਟ ਦਾ।
ਪ੍ਰੋਟੀਨ ਫੈਟ ਦਾ ਜਿਹੜਾ ਮਤਲਬ ਉਹੀ ਹਿਸਾਬ ਨਾਲ। ਹਾਂ,
ਮੰਨ ਲਾ ਵੀ ਮੱਝਾਂ ਨੂੰ ਕੁਛ ਚੀਜ਼ਾਂ ਪਚ ਜਾਂਦੀਆਂ ਤੇ ਗਾਈਆਂ ਨੂੰ ਚਾਹੀਦੀ ਹੁੰਦੀ ਹੈ ਐਨਰਜੀ ਜ਼ਿਆਦੇ, ਉਹ ਉਹਨਾਂ ਦੇ ਪਚਦੀਆਂ ਨਹੀਂ।
ਅੱਛਾ, ਹਾਂਜੀ, ਠੀਕ ਹੈ ਜੀ। ਲੋਟਾ ਆ ਗੱਟਾ ਆ ਗਿਆ ਹੋਰ। ਓਏ ਚਲਾ ਲਾ ਸੱਜਣਾ ਆਟੇ ਦਾ ਆਟਾ ਆਟਾ ਹੈਗਾ ਯਾਰ, ਤੂੰ ਚਲਾ ਦੇ, ਕੁਛ ਨਹੀਂ ਹੁੰਦਾ, ਚਲਾ ਦੇ, ਆਟਾ ਹੈਗਾ, ਕਢਵਾ ਦੇਂਗੇ ਆਪਾਂ, ਆਟਾ ਕਢਾ ਦੇਂਗੇ।
ਕਿੰਨੇ ਚਲਾਉਣਾ ਗੁੱਜਾ ਮਾਰਨਾ ਗੱਲ ਕਰਦੇ ਉਹ ਤੈਨੂੰ ਪੱਟ ਕੇ ਦਿਖਾ ਦਿੰਦੇ ਆ।
ਇੱਕ ਉਹ ਪਿਆ,
ਪਲਟਣਾ ਨਾ ਯਾਰ, ਮੈਂ ਲੱਗਿਆ ਲੁੱਗਿਆ ਆਟਾ ਆ ਜਾਂਦਾ ਕਈ ਵਾਰੀ। ਪਿਛਲੇ ਸਾਲ ਪਿਛਲੇ ਵਾਰੀ ਨਾ ਹੌਂਕ ਆਈ ਗਈ, ਸਹੁੰ ਲੱਗੇ ਬਈ ਇੱਕ ਗੱਟੇ ਚੋਂ ਲੱਗੇ ਹੋਏ ਦੀ ਯਾਰ।
ਮੋਟੇ ਤੇ ਉਹ ਤੇ ਉਹਨੂੰ ਪੁੱਛ ਮੋਟੇ, ਅਸੀਂ ਕਿਹੜਾ ਤੈਨੂੰ ਗਿਰੀਆਂ ਦਿੰਦੇ ਆ ਜਿਹੜੇ ਤੇ ਹੋਊਗਾ
ਨਾ ਵੇ ਜਮਾ ਮੇਰਾ ਬੇਰਾਂ ਵਰਗੀ ਕਣਕ ਆ ਸੱਜਣਾ, ਤਿੰਨ ਪੰਜ ਨਾ ਕਰ।
ਤੇ ਸਾਡੀ ਬਈ ਯਾਰ ਛੋਟਾ ਕੁੱਤਾ ਕੁੱਤਾ
ਇਹ ਕਣਕ ਦਿਖਾ ਲੈਂਦੇ ਹੁੰਦੇ ਇੱਧਰ ਜੰਗਲੇ ਵਿੱਚ ਦੀ। ਇੱਧਰਲਾ ਵਿਊ ਸ਼ਾਨਦਾਰ, ਤੇ ਮੀਂਹ ਐ ਲੱਗੀ ਨਾ ਹੋਣ ਲਹੂੰ ਹੋਣ ਲਹੂੰ, ਤੇ ਮੀਂਹ ਆਊ ਆਊ ਹੋਈ ਪਈ ਆ। ਉਹ ਯਾਰ ਤੂੰ ਕਾਹਦਾ ਮਾਲਕਾਂ, ਇੱਕ ਗੱਟਾ ਨਹੀਂ ਮੇਰਾ ਪਵਾ ਸਕਦਾ ਆਟੇ ਦਾ।
ਉਹ ਕੱਟ ਕੱਢ ਦੇ, ਕੱਢ
ਕਢਾ ਦੇ ਯਾਰ ਵੀਰ ਬਣ ਕੇ, ਲੇਟ ਹੋ ਜਾਊ, ਮੈਨੂੰ 20-25 ਕੰਮ ਨੇ ਯਾਰ ਮੈਨੂੰ।
ਕੱਢ ਦੇ।
ਹਾਂ ਕਢਾਈ ਹੋ। ਤੇ ਗੱਲਾਂ ਕਰਦੇ ਕਰਦੇ ਨੌਜਵਾਨਾਂ ਨੇ ਪਤਾ ਵੀ ਨਹੀਂ ਲੱਗਣ ਦਿੱਤਾ ਕਦੋਂ ਲੇਟੀ ਦਾਣਾ ਪੀਤਾ। ਤੇ ਇਧਰਲਾ ਨੌਜਵਾਨ ਥੋੜਾ ਜਿਹਾ ਹਲੇ ਮੱਠਾ ਹੈਗਾ, ਇਹਨੂੰ ਲੜ ਭਿੜ ਕੇ ਉਹ ਤੋਂ ਕੁਰਸੀ ਤੋਂ ਉਠਾਇਆ, ਭਾਈ ਉੱਠ ਨੌਜਵਾਨਾਂ, ਇਹ ਕਰ ਥੋੜੀ ਜਿਹੀ ਮਿਹਨਤ।
ਉਹ ਵੀ ਲੜ ਭਿੜ ਕੇ ਤੇਰਾ, ਉਹ ਵੀ ਤੇਰਾ ਚਲਾਉਂਦਾ ਲੜ ਭਿੜ ਕੇ, ਹੋਰ ਤਾਂ ਨਹੀਂ ਚਲਾਉਂਦਾ।
ਲੜ ਭਿੜ ਕੇ ਫਿਰ ਫਾਇਦਾ ਕਾਹਦਾ ਹੋਇਆ ਆਰੀ ਦਾ, ਹੈਂ? ਤੇ ਗੱਟਾ ਆਪਣਾ ਆਟੇ ਵਾਲਾ ਇੱਕ ਹੀ ਹੁੰਦਾ, ਇਹੀ ਮਹੀਨਾ ਚੱਲ ਜਾਂਦਾ 45 ਕਿਲੋ। ਤੇ ਇੱਥੋਂ ਫਿਰ ਛੰਡਾ ਛੰਡਾਈ ਐਂ ਕਰ ਦਿੰਦੇ ਆ ਚੋਬਰ। ਤੇ ਇੱਥੋਂ ਦੀ ਗੇੜੇ ਖਾਂਦਾ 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 ਆ ਡਰਮ ਵਿੱਚ ਦੀ ਜਾਂਦਾ ਜਾਂਦਾ ਆ ਕਣਕ ਦੇ ਦਾਣਾ ਇੱਥੇ ਆ ਜਾਂਦਾ ਭਾਈ। ਤੇ ਹੁਣ ਇਹ ਦੋਨੇ ਚੱਕੀਆਂ 'ਚ ਕਰਕੇ ਇੱਕ ਆਟੇ ਦਾ ਇੱਕ ਗੱਟਾ ਪੀਹੂਗਾ। ਤੇ ਹੁਣ ਦੇਖ ਲਓ ਕਿੰਨਾ ਕੁ ਟਾਈਮ ਲੱਗੂਗਾ ਦੋ ਪਾਸੇ, ਤੇ ਬਾਅਦ 'ਚ ਇੱਕ ਥਾਂ ਕਰ ਲਾਂਗੇ ਗੱਟਾ ਇਹ। ਹੈ ਹੈ ਹਾਂ,
ਰੌਲਾ ਕੀ ਚੀਪ ਨਹੀਂ ਬਣਾ ਯਾਰ,
ਹਜੇ ਤਾਂ ਠੰਡਾ ਹੀ ਆਈ ਜਾਂਦਾ।
ਥੱਲੇ ਆਟੇ ਵਾਲੀ ਹੈ ਇਹ।
ਠੰਡੇ ਆਟੇ ਵਾਲੀ ਆ, ਬੜੇ ਭੈੜੇ ਜੀ ਤੁਸੀਂ ਤਾਂ ਯਾਰ।
ਬਸ ਲੋਟ ਆ, ਤੂੰ ਮੋਟਾ ਨਾ ਆਟਾ ਕਰੀ ਫਿਰ। ਹਾਂ, ਲੋਟ ਆ ਫਿਰ, ਆਹ ਲਿਬੜਿਆ ਹੱਥ ਮਲਿਆ ਲਾਂਗੇ।
ਆ ਦੇਖਿਆ ਕਹਿੰਦਾ ਪੈ ਵੀ ਜਾਂਦਾ ਹੁੰਦਾ।
ਚੰਗਾ ਵੀ ਦੇ ਉਹ ਦੇਖ ਤੇਰੇ ਨਾਲੋਂ ਕਿੰਨੇ ਤੇਜ਼ ਨੇਗੇ,
ਉਹਦਾ ਫਰਕ ਆ, ਉਹ ਤਾਂ ਚੱਕੀਆਂ ਦੋ ਨੇ ਨਾ, ਤੇ ਚੱਕੀਆਂ ਦੋ ਨੇ।
ਤੋਲ ਕੇ ਉਹਨਾਂ ਨੇ ਧਾਰ ਵੀ ਦਿੱਤੇ। ਤੇਰੇ ਕੋਲੇ ਵੀ ਦੋ ਆ ਚੱਕੀਆਂ ਬੇਟੇ।
ਮੇਰੇ ਕੋਲੇ ਗੱਟੇ ਵੀ ਦੋ ਹੋਣੇ ਚਾਹੀਦੇ ਆ।
ਠੀਕ ਆ, ਤੇ ਨੌਜਵਾਨਾਂ ਨੇ ਭਾਈ ਆਪੋ ਆਪਦਾ ਕੰਮ ਵੰਡਿਆ ਹੋਇਆ। ਇਹ ਉਹਨਾਂ ਕੋਲੇ ਕੰਮ ਵੱਧ ਆ, ਇੱਧਰਲਾ ਭਾਵੇਂ ਬੈਠਾ ਰਵੇ ਆਪਦਾ ਹੀ ਆ, ਜੇ ਇਹਦੇ ਕੋਲ ਕੰਮ ਨਹੀਂ ਹੈਗਾ।
ਨਹੀਂ ਬਈ, ਐਮਰਜੈਂਸੀ ਜਾਣਾ ਹੀ ਪੈ ਜਾਂਦਾ ਫਿਰ।
ਹਾਂ, ਐਮਰਜੈਂਸੀ ਸੱਦ ਲੈਂਦੇ ਆ, ਕਹਿੰਦਾ ਲੋਟ ਆ, ਆਹ ਲਾਤਾ।
ਉਹ ਆ ਲਾਤਾ।
ਠੀਕ ਆ, ਚੰਗਾ ਪੀ ਦੇ। 10 ਮਿੰਟਾਂ ਦਾ ਕੰਮ ਸੀਗਾ ਪਤੰਦਰਾ।
ਖੜ ਜਾ, ਇਧਰੋਂ ਗਿਆ ਤੇਰੇ ਵਾਲੇ ਪਾਸਾ। ਚੱਲ।
ਇਹ ਇੱਕ ਵੀ ਸੱਜਣਾ ਮਿਹਰਬਾਨੀ। ਉਹ ਕੁਛ ਨਹੀਂ ਹੁੰਦਾ, ਮਾਰ ਚਲਾ ਕੇ ਸੜਕ ਤੇ।
ਆ ਗੱਟੇ ਨਾਲ ਪਾ ਯਾਰ।
ਆਹ ਵੇਖ ਹੈਗਾ ਮਾਲਕ ਕਾਹਦੇ ਵਾਸਤੇ, ਮਾਲਕ ਕਦੋਂ ਕੰਮ ਆਏ? ਓਏ ਇੱਥੋਂ ਫੁੱਟੀ ਆ ਰੇੜੀ ਅੱਗੇ। ਚੈੱਕ ਘੁੰਡ ਨਾ ਚੱਕ ਉਹਦਾ, ਘੁੰਡ ਨਹੀਂ ਚੱਕਣਾ।
ਰੇੜੀ ਵਾਲੀ ਤਗੜੀ ਹੈ।
ਠੀਕ ਹੈ। ਲਓ ਜੀ ਭਾਈ ਸਾਹਿਬ ਤੁਹਾਡੀ ਰੇੜੀ ਲੋਟ ਆ ਕੰਮ ਭਾਈ। ਪੀਟਰਾਂ ਵਾਲਾ ਵੀ ਸਾਡੇ ਠੀਕ ਹੈ, ਵੱਡੇ ਭਾਈ ਜੱਗਾ ਸਿੰਘ ਜੀ। ਉਹ ਹਾਂ ਵੀ ਭਲਵਾਨ, ਇਹ ਹੁੰਦਾ ਭਾਈ ਬਚਪਨ। ਇਹ ਲੱਗਿਆ ਪਿਆ ਨੌਜਵਾਨ ਆਪਦਾ ਘਰ ਬਣਾ ਕੇ ਖੇਡਣਾ। ਲੋਟਾ ਲੋਟਾ ਕਰੋ ਗੋਤਰਾ, ਇੱਧਰ ਧਿਆਨ ਰੱਖੋ। ਹਾਓ ਵਧੀਆ ਵਧੀਆ, ਟਾਈਮ ਹੋ ਗਿਆ, ਇੱਕ ਤੋਂ ਟੱਪ ਗਿਆ ਟਾਈਮ। ਬਸ ਰੱਜ ਵੀ ਗਈਆਂ ਐਡੀ ਛੇਤੀ ਬੈਠ ਗਈ। ਤੇ ਮੱਝਾਂ ਵਾਲੇ ਨੀਰੇ ਚਾਰੇ ਦੀ ਡਿਊਟੀ ਭਾਈ ਆਟਾ ਉਟਾ ਪਿਆ ਕੇ ਪਕਾ ਤੀ ਤੇ ਗਊ ਮਾਤਾ ਵਾਲੇ ਲੱਗੀ ਪਈ ਆ। ਕੁਛ ਨੇ ਛਕ ਲਿਆ ਨੀਰਾ ਜਿਹਾ, ਇੱਕ ਵਾਰੀ ਇਹਨਾਂ ਦਾ ਇਕੱਠਾ ਕਰਨਾ ਪੈਂਦਾ, ਆਪਦੀ ਸੇਵਾ ਕਰਵਾਉਂਦੀਆਂ ਹੋਰ। ਹਾਂ ਠੀਕ ਆ, ਖਾ ਲਿਆ ਤੂੰ ਵੀ? ਲੋਟ ਆ ਭਾਈ, ਬੱਚੀ ਵੀ ਰੱਜ ਕੇ ਬੈਠ ਗਈ। ਉਹਨਾਂ ਨੂੰ ਬੱਚੀ ਨੂੰ 3 ਘੰਟੇ ਹੋਏ ਪਹਿਲਾਂ ਬਚਿਆ ਹੋਇਆ ਉਹ ਪਾਤਾ ਸੀਗਾ, ਤਾਂ ਕਰਕੇ ਸੂਤ ਦਾ ਮਾਹੌਲ। ਤੇ ਇੱਕ ਗੇੜਾ ਹੁਣ ਗੱਗੂ ਕੇ ਘਰ ਕੱਢ ਕੇ ਆਉਂਦੇ ਆ ਉੱਧਰ।
ਮੌਸਮ ਅੱਜ ਸਵੇਰ ਦਾ ਬਈ ਇੱਧਰ ਕਣੀਆਂ ਵਾਲਾ ਹੀ ਹੈਗਾ ਤੇ ਅੱਜ ਤਾਈਓ ਅੰਦਰ ਮੰਜਾ ਡਾਹ ਰੱਖਿਆ ਮਾਤਾ ਹੋਰਿਆਂ ਨੇ, ਸਬਜ਼ੀਆਂ ਤੇ ਲਾਤੀ ਡਿਊਟੀ ਤੇ ਆਲੂ ਵੱਡੀ ਮੰਮੀ ਕੇ ਤੇ ਇੱਧਰ ਆਪਣੇ ਚੱਪਣ ਕੱਦੂ ਦੇ ਵਿੱਚ ਟਮਾਟਰ।
ਚੱਪਣ ਕੱਦੂ ਤੇ ਟਮਾਟਰ। ਟਮਾਟਰ ਟਮਾਟਰ।
ਤੇ ਮੰਮੀ ਜਾ ਕੇ ਆਉਣਾ ਮੈਂ ਇਹਨਾਂ ਦੇ ਗੱਗੂ ਕੇ ਘਰੇ। ਚੰਗਾ।
ਜਾਇਆ ਚੰਗਾ।
ਪੌੜੀ ਹੈ ਨਹੀਂ ਕੀ ਕਿ ਉੱਤਰ ਨਹੀਂ ਔਖਾ ਸੌਖਾ। ਹੈਲੋ ਮੱਝ ਤੇ ਗਾਂ, ਕਈ ਦਿਨ ਹੋ ਗਿਆ ਸਿੰਦਰੀ ਵਾਲੀਆਂ ਮੱਝਾਂ ਨੂੰ ਹਾਂ ਹੈਲੋ ਨਹੀਂ ਕਰੀ। ਤੇ ਉਤਰਨ ਵਾਲਾ ਰਸਤਾ ਕਿਵੇਂ ਆ, ਕਿਵੇਂ ਆ? ਇੱਥੋਂ ਦੀ ਉੱਤਰ ਜਾਣਾ ਮੰਮੀ, ਮੋਟਰਸਾਈਕਲ ਕਿੱਧਰ ਲੈ ਕੇ ਜਾਊਂ ਉੱਧਰ? ਨਹੀਂ ਉੱਤਰ ਜਾਣਾ ਕੋਈ ਨਾ। ਬੜੇ ਲੋਹੇ ਨੂੰ ਨਹੀਂ ਜਾਣਦੀ ਤੂੰ, ਰਾੜ ਨੂੰ ਨਹੀਂ ਜਾਣਦੀ, ਵੱਡੀਆਂ ਮਜਾਜਣੇ ਤੂੰ ਬਰਾੜ ਨੂੰ ਨਹੀਂ ਜਾਣਦੀ। ਤੇ ਸਤਿ ਸ੍ਰੀ ਅਕਾਲ ਮਾਸੀ ਜੀ, ਕਈ ਦਿਨਾਂ ਬਾਅਦ।
ਬਾਹਲੇ ਦਿਨਾਂ ਤੋਂ ਆਏ।
ਠੀਕ ਹੋ?
ਹੂੰ।
ਮੂੰਗਫਲੀ ਬਸ ਇੱਕੋ ਦੇ ਦੋ, ਖੰਘ ਖਾਂਸੀਆਂ ਆਈਆਂ, ਚੱਲ ਰਿਹਾ ਕੰਮ ਠੀਕ ਆਉਂਦਾ। ਤੇ ਗੱਗੂ ਬਾਹਰ ਆ ਪਹਿਲਵਾਨ ਤੇ ਕੰਮ ਭਾਈ ਮੀਂਹ ਨੇ ਐਨ ਚਿੱਕੜੋ ਚਿੱਕੜੀ ਕਰਿਆ ਪਿਆ। ਹੈਲੋ ਚੂਚੇ। ਤੇ ਆ ਗੱਗੂ ਨੂੰ ਮਖਾ ਇੰਨੇ ਹੱਥ ਜਗ੍ਹਾ ਤੋਂ ਲਾਤੇ, ਮਾਸੀ ਕਹਿੰਦਾ ਗੋਰੀ ਨੇ ਲਾਏ ਆ, ਕਹਿੰਦਾ।
ਇਹ ਗੋਰੀ ਨੇ ਲਾਏ ਨੇ।
ਮੈਂ ਕਿਹਾ ਚੱਲ ਕੋਈ ਨਾ।
ਹੱਥ ਨੇ ਮੈਂ ਕਿਹਾ ਤੇਲ ਦੇ ਦੋ, ਕਹਿੰਦਾ ਮੈਂ ਕਿਹਾ
ਬੱਲੇ ਸੂਰੀ ਦੇਵਤਾ ਜੀ ਥੋੜੇ ਕੀ ਕਹਿੰਦੇ ਮਾਸੀ?
ਨਿਕਲਿਆ। ਮੈਂ ਕਿਹਾ ਇੰਨੀਆਂ, ਮੈਂ ਕਿਹਾ ਪਤਾ ਨਹੀਂ, ਕਹਿੰਦਾ ਤੇਲ ਦੇ ਦੋ, ਮੈਂ ਕਿ ਵਿਆਹੀਆਂ ਹੋ ਰਹੀਆਂ ਹੱਥਾਂ ਤੇ, ਜਦੋਂ ਉਹਦਾ ਪਤਾ ਲੱਗਿਆ ਵੀ ਤੈਨੂੰ
ਚੱਲ ਸੋਹਣਾ ਬਣ ਗਿਆ ਘਰ। ਇੱਕ ਵਾਰੀ ਅੰਦਰੋਂ ਝਾਤੀ ਮਾਰ ਆਈਏ ਮੈਂ ਲਪਾਈ ਕਰੀ ਤੋਂ ਬਾਅਦ ਕਿਹੋ ਜਿਹਾ ਲੱਗਦਾ ਭਾਈ ਗੱਗੂ ਪ੍ਰਧਾਨ ਦਾ ਘਰ। ਲੋਟ ਆ ਖੈਰ ਕੰਮ ਆ ਰਹਿੰਦਾ ਹਲੇ ਇੱਧਰ ਸਿਸਟਮ ਜਿਹਾ ਉੱਤੇ ਛੱਤਣਗੇ ਤੇ ਫਿਰ ਕੰਮ ਸਿਰੇ ਚੜੂਗਾ। ਤੇ ਬਾਹਰ ਗੱਗੂ ਨਾਲ ਪਾਉਣੇ ਆ ਆੜੀ ਜਾ ਕੇ। ਤੇ ਆਹ ਐਡੇ ਐਡੇ ਟੋਏ ਪੱਟ ਰੱਖੇ ਨੇ ਡੱਬੂ ਪ੍ਰਧਾਨ ਨੇ।
ਇਹਦੇ ਪੁੱਛਣਾ।
ਹਾਂ ਹਾਂ ਲੋਟ ਹੈਗਾ, ਤੂੰ ਵੀ ਕਰ ਲੈ ਕੰਮ। ਕਿਵੇਂ ਡੱਬੂ, ਹੈਲੋ ਕਰਨੀ ਆ? ਹਾਂ ਚੱਲ ਕਰ ਲੈ, ਠੀਕ ਹੈ। ਉੱਠਦਾ ਨਹੀਂ ਕਹਿੰਦਾ ਮੈਂ। ਉਹ ਹਾਂ ਵੀ ਗੱਗੂ ਆ ਗਿਆ ਤੇਰੇ ਕੋਲੇ ਵੀ। ਤੇ ਇੱਕ ਮਿੱਤਰ ਭਾਈ ਕੱਲ ਦਾ ਪਰਸੋਂ ਦਾ ਕਮੈਂਟ ਕਰੀ ਜਾਂਦਾ ਸੀਗਾ, ਬਾਈ ਦਾ ਨਾਂ ਸ਼ਾਨ ਆ, ਅੱਜ ਵੀ ਕਮੈਂਟ ਕਰਿਆ ਸੀਗਾ ਉਹਨੇ, ਕਹਿੰਦਾ ਤੂਰੀ ਨੂੰ ਨਹੀਂ ਜਾਣਦੀ ਤੂੰ, ਕੱਦੂ ਨੂੰ ਨਹੀਂ ਜਾਣਦੀ, ਵੱਡੀਏ ਮਜਾਜਣੇ ਤੂੰ ਗੱਗੂ ਨੂੰ ਨਹੀਂ ਜਾਣਦੀ ਹੈਂ। ਤੇ ਆਹ ਬਈ ਲੜੋ ਵੀ ਹੋਏ ਪਏ ਆ ਚੋਬਰ। ਹੋਰ ਮਿਸਤਰੀ ਜੀ ਲੋਟਾ ਵਧੀਆ ਚਾਹੀਦਾ। ਤੋਰੀ ਆਪਣਾ ਗੋਰੀ ਤੋਰੀ ਨਹੀਂ। ਹੋਰ ਚਾਚਾ, ਚਾਚਾ ਵਾਲਾ ਡੂੰਘਾ ਜਿਹਾ ਪਾ ਰੱਖਿਆ ਅੱਜ।
ਚਾਚਾ ਹੁਣ ਲੱਗਿਆ ਬਾਹਰ।
ਤੇ ਲਓ ਬਈ ਬਰਾਂਡੇ ਦੀ ਵੀ ਲਪਾਈ ਕਰਤੀ। ਤੇ ਸ਼ਾਨ ਵੀਰ ਨਾਲ ਹੀ ਕਹਿੰਦਾ ਸੀਗਾ ਕਿ ਇੱਕ ਜੱਫੀ ਗੱਗੂ ਨਾਲ ਪਾਈ ਬਾਈ, ਕਹਿੰਦਾ ਕੱਲ ਵੀ ਗਿਆ ਸੀ ਤੇ ਅੱਜ ਵੀ, ਤੇ ਥੋੜਾ ਜਿਹਾ ਉੱਚਾ ਹੋ ਕੇ ਪਾ ਲੈਨੇ ਆ ਆੜੀ ਵੀ ਤੇ ਜੱਫੀ ਵੀ। ਘੁੱਟ ਕੇ ਉੱਠ ਕੇ ਹੱਥ ਦਾ ਪਾ ਲਾ।
ਵੱਧ ਗਈ ਸੀ ਆੜੀ ਤਾਂ। ਚੱਲ ਤੇਰੇ ਨਾਲ ਵੀ ਜੱਫੀ ਵਾਲਨੇ, ਗੋਰੀ ਨਾਲ ਵੀ ਜੱਫੀ ਤੇ ਅੱਜ ਸਾਰਿਆਂ ਨਾਲ ਹੀ ਜੱਫੀ ਪਾਈ ਸ਼ਾਨ ਦੇ ਨਾਂ ਦੀ।
ਹੋਰ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹੋਰ ਚਾਚਾ, ਇੱਕ ਚਾਚੇ ਨਾਲ ਵੀ ਇੱਕ ਜੱਫੀ। ਉਹ ਸੂਤਾ ਚਾਚਾ ਮਿਸਤਰੀ ਰਹਿ ਗਿਆ।
ਤਾਂ ਪਾਸੇ ਪਾਸੇ ਤੋਂ ਪਰੇ ਹੋ ਜਾ, ਏਡਾ ਉੱਚਾ ਥੋੜੀ ਪਾਏਗਾ।
ਫੜਾ
ਹਾਂ,
ਨਹੀਂ ਗੱਲ ਹਨਾ ਬਹੁਤ ਹੀ ਕਰਦੇ।
ਮਿਸਤਰੀ ਰਹਿ ਗਿਆ ਆੜੀ ਪਾਉਣ ਵਾਲਾ ਗੱਲਾਂ ਬਸ। ਮਿਸਤਰੀ ਦਸਤਾਨੇ ਨਵੇਂ ਲਿਆਂਦੇ ਨਹੀਂ ਹੋਣਾ, ਠੰਡ ਤੇ ਠੰਡ ਚੱਲ ਗਈ ਤਾਂ।
ਹਾਂ,
ਹਾਂ, ਕਿਉਂ ਕਹਿੰਦੇ ਕਣੀਆਂ ਨਾ ਆ ਜਾਣ, ਨੌਜਵਾਨਾਂ ਨੇ ਕੰਧ ਢੱਕਤੀ ਉਧਰਲੀ ਲਪਾਈ ਕਰਕੇ।
ਹੋਰ
ਤੇ ਖੈਰ ਬਰਾਂਡਾ ਵੀ ਸੋਹਣਾ ਲੱਗਣ ਲੱਗ ਗਿਆ, ਦੁੱਗਣਾ ਰੰਗ ਰੂਪ ਚੜ ਗਿਆ ਲਪਾਈ ਕਰਨ ਤੋਂ ਬਾਅਦ। ਤੇ ਖੁਰਲੀਆਂ ਐਨ ਬਣਾਤੀਆਂ ਤੇ ਉਹ ਵੀ ਬਣਾਤਾ। ਆ ਕੀ ਹੁੰਦਾ ਇਹ? ਆ ਗ੍ਰਾਮ ਜਾਂ ਭਾਈ ਕੀ ਹੁੰਦਾ, ਕਮੈਂਟ ਕਰਕੇ ਜ਼ਰੂਰ ਦੱਸਿਓ ਇਹਨੂੰ ਕੀ ਕਹਿੰਦੇ ਹੁੰਦੇ ਆ। ਆ ਹੋਲੋ ਜਾਂ ਕੀ ਰਹਿੰਦਾ? ਹਾਂ,
ਖੁੱਲੇ ਰਹਿੰਦਾ ਕੰਮਾਂ ਜਾ ਲਾਵਾਂਗੇ ਅਸੀਂ।
ਕੀ ਲਾਉਂਗੇ?
ਖੁੱਲਣਾ ਨੀ ਭਾਈ, ਪੱਥਰ ਲਾਉਣਾ,
ਪਹਿਲਾਂ
ਹਾਂ, ਕਿਹੜੀਆਂ
ਟਾਈਲਾਂ, ਉਹ ਟਾਈਲਾਂ ਲਾਉਣਾ
ਚਿੱਟੀਆਂ।
ਖੋਲਣੀਆਂ ਦੇ ਵਿੱਚ?
ਹਾਂ ਬਾਈ,
ਹਾਂ, ਵਿੱਚ ਤਾਂ ਖੈਰ ਸੂਤ ਆ ਕੰਮ। ਮੈਂ ਕਿਹਾ ਪਤਾ ਨਹੀਂ ਕੱਲ ਮੈਨੂੰ ਕਹੀ ਅਸੀਂ ਬਰਾਂਡੇ 'ਚ ਹੀ ਲਾਵਾਂਗੇ। ਮੈਂ ਕਿਹਾ ਹੈਂ, ਮੱਝਾਂ ਤਿਲਕ ਤਿਲਕ ਡਿੱਗੀ ਜਾਇਆ ਕਰਨਗੀਆਂ। ਲੈ ਮਿਸਤਰੀ ਆਪਾਂ ਰਹਿ ਗਏ ਆੜੀ ਪਾਉਣ ਵੱਲੋਂ। ਠੀਕ ਹੈ ਖੈਰ, ਮਿਸਤਰੀ ਬੰਦਾ ਨੰਬਰ ਬੰਦਾ ਵਧੀਆ ਹੈਗਾ। ਤੇ ਬੁਲਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਗੱਜ ਕੇ।
ਤੂੰ ਥੋੜਾ ਜਿਹਾ ਆਵਰ ਸੈੱਟ ਜਿਹਾ ਰਹਿੰਦਾ ਹੈ ਮਿਸਤਰੀ, ਥੋੜਾ ਹੈ ਤਾਂ ਬੰਦਾ ਠੀਕ ਹੋਊ, ਆਵਰ ਸੈੱਟ ਜਿਹਾ ਰਹਿੰਦਾ, ਦਵਾਈ ਚੱਲ।
ਹੈਂ, ਨਹੀਂ ਹੁਣ ਤਾਂ ਠੀਕ ਆ। ਉਦੋਂ ਠੰਡ 'ਚ ਥੋੜਾ ਜਿਹਾ ਕੁੰਗੜ ਜਾਂਦਾ ਸੀ, ਉਹ ਸੁੰਗੜ ਗਿਆ ਥੋੜਾ ਜਿਹਾ ਠੰਡ ਕਰਕੇ ਨਾ ਬੰਦਾ ਤਾਂ ਪਹਿਲਾਂ ਚੌੜਾ ਵਾਹਵਾ ਸੀਗਾ
ਠੰਡ ਜਿਹਾ ਹੋਇਆ ਨਹੀਂ।
ਝੋਲੇ ਬੰਦੇ ਓਏ ਗੋਰੀ ਓਏ, ਝੋਲੇ ਬੰਦੇ ਝੋਲੇ।
ਇਹ। ਹੈਂ, ਹਾਂ
ਆਥਣੇ ਦੇ ਝੋਲੇ ਵੀ ਪੈਣ ਲੱਗ ਜਾਂਦੇ ਲਾ ਕੇ ਬੈਗ।
ਸਾਹਮਣੇ ਸਾਹਮਣੇ ਚੀਜ਼ ਪਈ ਦਿਸਦੀ ਨਹੀਂ, ਘੱਟ ਹੀ ਦਿਸਦੀ ਆ।
ਲੋਟ ਆ ਖੈਰ।
ਪੁੱਛਦਾ ਇਹਨੂੰ ਕਿੱਥੇ ਆ ਤੂੰ।
ਹੋਰ ਫਿਰ ਗੱਗੂ, ਆ ਲਿਆਂਦੀਆਂ, ਕੀ ਰੇਟ ਮਿਲੀਆਂ ਇਹ?
ਠੀਕ ਆ। ਇਹ 1400 ਰੁਪਿਆ।
1400 ਦੀਆਂ ਸਾਰੀਆਂ?
ਹਾਂ, 1400 ਦਾ
ਕਿੰਨੇ ਦੇ ਪਿਆ ਮਿਸਤਰੀ ਪੀਸ ਇੱਕ?
ਇੱਕ ਪੀਸ। ਆ ਦੇਖ ਤੂੰ, 1400 ਦਾ 200 ਪੈ ਇੱਕ।
200। ਤੇ ਫਿਰ ਇਹ 1400 ਤਾਂ ਗੱਗੂ ਬਾਹਲੀਆਂ ਨੇ, 7 ਦੂਣੀ 14 ਹੁੰਦਾ, 7 ਹੀ ਬਣ ਜਾਣਗੀਆਂ 1400 ਦੀਆਂ ਤਾਂ।
ਇਹ ਬਾਈ ਸਰਦੂਲ ਤੋਂ ਮਿਲ ਗਿਆ ਸੀ ਆ, ਇੱਥੋਂ ਰੋੜੀ ਤੋਂ ਮਿਲ ਗਿਆ ਸੀ 1200 ਨੂੰ। ਠੀਕ ਆ, 1200 ਸੱਤ ਡੱਬੇ ਮਿਲਦੇ ਸੀ।
ਹੈਂ, ਇੱਕ ਡੱਬੇ 'ਚ ਕਿੰਨੀਆਂ ਸੀਗੀਆਂ?
ਸੱਤ ਡੱਬੇ ਆ, ਪੰਜ।
ਪੰਜ।
ਪੰਜ ਹੋਣੇ ਵੀਰੇ।
ਇੱਕ ਡੱਬੇ 'ਚ 5, 7 ਡੱਬੇ ਐ, 7 5 35,
ਹਾਂ, ਸੱਤ।
ਹਾਂ,
35 ਹੁੰਦੇ ਨਾ।
ਹਾਂ,
ਤੇ ਕਿੰਨੇ ਦਾ ਪਏਗਾ ਡੱਬਾ ਭਾਈ? ਆਪਦਾ ਹਿਸਾਬ ਕਿਤਾਬ ਲਾ ਲਓ। ਪੰਜ ਕਿੰਨੇ ਡੱਬੇ, ਸੱਤੇ ਕਿੰਨੇ ਰੁਪਈਆਂ ਦੇ ਪਏ?
ਇਹਦੇ ਬਾਈ ਯਾਰ ਦੇਖੋ ਦੇਖਾ ਬਾਈ ਯਾਰ,
200 ਦਾ ਇੱਕ ਪਿਆ ਬਈ।
200 ਇੱਕ ਪਿਆ।
200 ਦਾ।
ਇਹ ਦੇਖੋ ਦੇਖੋ ਵੀ ਇਹਦਾ ਮੂੰਹ ਹੀ ਨਹੀਂ ਇਹਨੇ ਚੀਜ਼ਾਂ ਦਾ।
ਬਾਕੀ
ਠੀਕ ਹੈ।
ਇਹ ਮੈਂ ਮਿਕਸ ਆ ਇਹ ਬਾਈ, ਇਹ ਸਸਤਾ ਮਿਲ ਜਾਂਦਾ ਡੱਬਾ, ਇਹਨੇ ਥੋੜਾ ਮਹਿੰਗਾ ਲਾਤਾ।
ਇਹ ਮੈਂ
ਹਾਂ ਹਾਂ ਹਾਂ,
ਉਹ 130 ਦਾ, 120 ਦਾ ਮਿਲ ਜਾਣਾ ਇੱਥੇ।
ਤੈਨੂੰ ਦਿਖਾ ਦਿੰਦਾ।
ਲੋਟ ਆ।
ਆ ਜਿਵੇਂ ਆ ਸੀ।
ਠੀਕ ਆ ਖੈਰ, ਖੋਲਣੀਆਂ ਵਾਸਤੇ ਮਿਸਤਰੀ ਹਨਾ, ਖੋਲਣੀਆਂ ਵਾਸਤੇ ਵਧੀਆ ਲੋਟ ਆ।
ਘਰ ਬਾਈ ਓਏ। ਹਾਂ, ਵਧੀਆ ਵੀਰੇ ਯਾਰ।
ਤੇ ਇਧਰ ਗੱਗੂ ਨੌਜਵਾਨ ਨੇ ਰੇਹੜੀ ਇੱਥੇ ਫਸਾ ਰੱਖੀ ਸੀ, ਤਾਂ ਕਰਕੇ ਆਪਾਂ ਲਾਡੀ ਕੀ ਰੇਹੜੀ ਲੈ ਗਏ ਸੀਗੇ ਆਟਾ ਪਿਆਉਣ ਨੂੰ। ਤੇ ਕਈ ਦਿਨਾਂ ਦੀ ਆਟਾ ਆਟਾ ਹੋਈ ਜਾਂਦੀ ਸੀ।
ਬਾਈ ਇੱਥੇ
ਪਹਿਲਾਂ ਉਹਦੇ ਲੇਟੀ ਦਾ ਪਿਆ ਲਿਆ ਸੀ ਗੱਟਾ ਅੱਡ ਮੈਂ।
ਗੁੱਗੂ ਨੇ ਬ੍ਰੇਕ ਦੇ ਉਹ ਪਾਉਣਾ ਸੀ ਮੰਮੂ ਖਿਲਾਫਾ ਤੇ ਪਾਤਾ ਸੀਮੈਂਟ ਦੇ ਉੱਤੇ।
ਹਾਂ ਹਾਂ, ਪਾਉਣਾ ਸੀਮੈਂਟ ਤੇ ਸੀ, ਪਾਤਾ ਬਰੇਤੀ ਤੇ। ਗੱਲ ਤੇਰੀ ਮੈਂ ਸਮਝ ਗਿਆ ਸੀ ਪਹਿਲੀ ਹੈਂ।
ਸਮਝ ਗਏ?
ਹਾਂ ਹਾਂ ਹਾਂ
ਪਾਉਣਾ ਤਾਂ ਇਹ ਬ੍ਰੇਕ ਦੇ ਸੀ ਇਹਨੇ ਤੇ ਪਾਤਾ ਕੱਲ ਇਹਨੇ ਸੀਮੈਂਟ ਤੇ, ਕਿ ਅੰਦਰ ਖੜਾ ਸੀ ਰੇੜਾ।
ਹਾਂ ਹਾਂ, ਲੋਟ ਆ
ਐਂ ਕੰਮ ਸਾਡੇ ਗੁੱਗੂ ਦੇ ਯਾਰ।
ਉਹ ਸਮੈਂਟ ਦੇ ਲਾਜ਼ਮੀ ਸੀ ਤੇ
ਖੈਰ।
ਹਾਂ,
ਅੱਗੇ ਪਾਣੀ ਮਾਰੀ ਜਾਂਦਾ ਰਿਹਾ, ਉਹਦੇ ਕਰਕੇ ਦੇਖੀ ਨਹੀਂ।
ਤੇ ਆਹ ਠੰਡੀ ਛੱਤ ਪਾਈ ਸੀ, ਜਿਹੜੇ ਵੀਰ ਨਵੇਂ ਆਏ ਆ ਉਹਨਾਂ ਨੂੰ ਵੀ ਦੱਸ ਦਿੰਨੇ ਆ ਕਿ ਭਾਈ 7.75 ਦਾ ਸਮਾਨ ਆਇਆ ਸੀ ਆ ਛੱਤ ਦਾ ਸਾਰਾ ਹੀ, ਬਸ ਉਹਦਾ ਬਾਂਸ ਤੇ ਆ ਸਿਰਕੀ ਜੀ ਤੇ ਗਾਡਰ ਆਪਦੇ ਘਰੇ ਪਏ ਸੀਗੇ। 7700 ਤੇ 80 ਰੁਪਈਆਂ ਦਾ ਸਮਾਨ ਆਇਆ ਸੀਗਾ ਇਹ। ਤੇ ਖੈਰ ਪਸ਼ੂਆਂ ਪਸ਼ੂਆਂ ਵਾਲੇ ਬਰਾਂਡੇ ਵਾਸਤੇ ਠੀਕ ਰਹਿੰਦੀ ਹੈ ਇਹ ਛੱਤ, ਹਨਾ ਮਿਸਤਰੀ?
ਹਾਂ।
ਠੰਡ ਘਟ ਗਈ ਹੈ ਨਾ?
ਘਾੜੀ ਭਰਾਵਾ।
ਕਿ ਬੱਦਲਵਾਈਆਂ ਕਰਕੇ ਆ?
ਨਾ ਨਾ, ਘਟ ਗਿਆ, ਹੁਣ ਦਿਨ ਵਧਣ ਲੱਗ ਗਏ ਨਾਲੇ।
ਹੁਣ ਤਾਂ ਫਿਰ ਦੁੱਗਣੀ ਸਪੀਡ ਤੇ ਆਉਂਦਾ ਉਹ ਬੰਬੂ ਕਾਟ, ਹਨਾ?
ਹੁਣ ਹਾਂ।
ਬੰਦਾ ਭਾਈ ਖੈਰ ਬਹੁਤ ਮਿਹਨਤੀ ਆ, ਪਹਿਲਾਂ ਵੀ ਜਿਵੇਂ ਦੱਸ ਦਿੰਦੇ ਆ, ਤੇ ਟਾਈਮ ਨਾਲ ਆ ਜਾਂਦਾ।
ਹੋਰ ਮਸਾ ਆਇਆ ਤੇ ਮਸਾ ਕੰਮ ਨਿਬੇੜਿਆ।
ਪਿੰਡ ਵਾਲੇ ਮਿਸਤਰੀਆਂ ਦੇ ਉੱਤੋਂ ਦੀ ਝੰਡੀ ਕਰ ਜਾਂਦਾ ਭਾਈ।
ਹੋਰ ਮਸਾ ਕੰਮ ਨਿਬੇੜਿਆ ਕੋਠੀ ਦਾ।
ਲੋਟ ਆ ਖੈਰ ਕੰਮ।
ਗੁੱਗੂ ਵਿਚਾਰਾ ਧੂਈ ਪਾ ਕੇ ਆਇਆ ਤਾਂ ਪਹਿਲਾਂ ਹੀ।
ਹਾਂ ਵੀ ਮਿਸਤਰੀ ਆਊਗਾ, ਸੁਕਾ ਕੇ ਦਵਾ ਦਵ ਪੈੜ ਤੇ ਚੜਾ ਦੇਂਗੇ।
ਹੋਰ।
ਗੋਰੀ ਉਦੋਂ ਹਿੰਮਤੀ ਆ, ਗੋਰੀ ਦਾ ਆਵਾ 7:45 ਵਜੇ ਉੱਥੋਂ ਲਈ ਆਉਂਦਾ ਹੁੰਦਾ ਗੱਡੀ, ਇਹ ਮੈਂ gym 'ਚ ਖੜਾ ਬਾਹਰ ਝਾਕੀ ਜਾਂਦਾ ਨਾ।
ਬਿਨਾਂ ਇਹ ਧੁੰਦ ਦੇ ਕੇ ਵਿੱਚ ਨਾ ਮਾਰੇ ਸਾਈਕਲ।
ਹਾਂ, ਟੱਲੀਆਂ ਵਜਾਉਂਦਾ ਆਉਂਦਾ ਹੁੰਦਾ।
ਆਏ ਵਿੱਚ ਵੱਜੂ ਕੇ ਟੱਲੀਆਂ ਵੀ ਆਉਂਦਾ ਹੋਣਾ।
ਹਾਂ, ਲੋਟ ਆ ਖੈਰ ਕੰਮ, ਤੇ ਕਰ ਲਈਏ ਚਾਰ ਗੱਲਾਂ ਬਾਤਾਂ ਇਹਨਾਂ ਨਾਲ।
ਚੱਲੀਏ ਕੰਮ ਨਹੀਂ ਕਹਿੰਦੇ ਇੱਕ ਬਾਹਰ ਨਿਕਲਦਾ।
ਨਹਾ ਲਿਆ ਸਹਿਜ ਓਏ? ਮੈਂ ਹੀ ਲੇਟ ਰਹਿ ਗਿਆ ਮੰਮੀ ਸਾਰਿਆਂ ਤੋਂ ਨਾ।
ਹੋਰ ਤੂੰ ਰਹਿ ਗਿਆ ਕੱਲਾ।
ਤੇ ਜਦ ਨੂੰ ਭਾਈ ਮੌਸਮ ਥੋੜਾ ਜਿਹਾ ਸਾਫ਼ ਹੋਣ ਲੱਗ ਜਾਂਦਾ, ਉਦੋਂ ਹੀ ਕਿਸੇ ਨਾ ਕਿਸੇ ਪਾਸੋਂ ਘੱਟ ਜੀ ਚੜ ਕੇ ਆ ਜਾਂਦੀ ਆ। ਇਧਰੋਂ ਥੋੜ੍ਹਾ ਜਿਹਾ ਸੂਰਜ ਨੇ ਦਿਖਾਈ ਦਿੱਤੀ, ਇਧਰੋਂ ਪਿੱਛੇ ਤੋਂ ਫਿਰ ਹੁਣ ਘੱਟ ਚੜੀ ਆਉਂਦੀ ਆ ਤੇ ਮੌਸਮ ਫਿਰ ਜਮਾਂ ਐਨ ਪਿਓਰ ਕਣੀਆਂ ਵਾਲਾ ਹੋ ਗਿਆ। ਤੇ ਫਿਲਹਾਲ ਐਤਵਾਰ ਅੱਜ, ਤੇ ਐਤਵਾਰ ਦੇ ਦਿਨ ਦਾ ਆਹ ਛੁੱਟੀ ਦਾ ਆਪਣਾ ਲਾਹਾ ਲਿਆ ਜਾਊਗਾ ਤੇ ਸਹਿਜ ਹੋਰਾਂ ਨਾਲ ਖੇਡਾਂਗੇ, ਰੈਸਟ ਫਰਮਾਵਾਂਗੇ ਤੇ ਅੱਜ ਦਾ ਬਲੌਗ ਇੱਥੇ ਹੀ ਸਮਾਪਤ ਕਰ ਦਿਆਂਗੇ ਤੇ ਮਾਤਾ ਤੋਂ ਕੋਈ ਨਵੀਂ ਬਾਤ ਨਾਲ ਪਵਾਵਾਂਗੇ। ਹੈ ਬਾਤ ਪਾਉਂਗੇ ਕੋਈ ਅੰਮੀ?
ਬਾਤ ਪਾ ਦਨੀ ਇੱਕ ਛੋਟੀ ਜੀ ਬਾਤ
ਹਾਂ,
ਮੈਂ ਵੀ ਪਾਉਣੀ ਆ।
ਪਾਵਾਂ ਪਾਈ ਨਾ ਜਾਏ, ਜੇ ਪਾਤੀ ਤਾਂ ਬੁੱਝੀ ਨਾ ਜਾਵੇ।
ਮੈਂ
ਲਓ ਭਾਈ ਬੁੱਝੋ।
ਬੁੱਝੋ ਬਾਤ ਦਾ ਬੁੱਝੀ ਨਾ ਜਾਵੇ ਤੇ ਕਮੈਂਟ ਜ਼ਰੂਰ ਭੇਜਿਓ।
ਬਾਤ ਪਾਵਾਂ ਪਾਈ ਨਾ ਜਾਵੇ, ਜੇ ਪਾਤੀ ਤਾਂ ਬੁੱਝੀ ਨਾ ਜਾਵੇ। ਤੇ ਕਰ ਸਹੀ ਦੀ
ਮੈਂ ਪਾਵਾਂ, ਪੱਤੇ ਝੜਦੇ ਜਾਣਾ, ਇੰਝ ਕਿਵੇਂ ਹੁੰਦੀ ਆ?
ਹਾਂ, ਦੋ ਚ ਪਾ ਦੇ
ਦੋ ਸਿਪਾਹੀ ਲੜਦੇ ਜਾਣ, ਪੱਤੇ ਨਿੰਮ ਦੇ ਪੱਤੇ ਝੜਦੇ ਜਾਣ, ਦੋ ਸਿਪਾਹੀ ਲੜਦੇ ਜਾਣ।
ਨਿਮਰੇ ਮੈਂ ਕਮੈਂਟ ਦਿਓ।
ਠੀਕ ਆ ਭਾਈ, ਚਲੋ ਮੰਮੀ ਬੁਲਾਓ ਫਤਿਹ ਸਾਰਿਆਂ ਨੂੰ।
ਧੰਨਵਾਦ ਬੇਟਾ ਸਾਰਿਆਂ ਦੇ, ਤੁਹਾਡੇ ਜੁੜੇ ਰਹੋ channel ਦੇ ਨਾਲ। ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ channel ਤੇ ਜੁੜੇ ਹੋ ਉਹਨਾਂ ਨੂੰ।
ਠੀਕ ਹੈ ਜੀ। ਹਾਂ, ਮਿਹਰਬਾਨੀ ਸਾਰੇ ਵੀਰ ਭੈਣਾਂ ਦੇ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।